ਵਧੀਆ ਸਰ, ਭੱਲਾ ਸਾਹਿਬ ਬਾਰੇ ਪਤਾ ਲੱਗਿਆ ਜੀ?
ਹਾਂਜੀ।
ਜਰਨੈਲ ਜੀ, ਕਿੱਡਾ ਵੱਡਾ ਘਾਟਾ ਹੈਗਾ ਫਿਲਮ ਇੰਡਸਟਰੀ ਨੂੰ, ਖਾਸ ਕਰਕੇ ਪੰਜਾਬੀ ਫਿਲਮ ਇੰਡਸਟਰੀ ਨੂੰ ਜੀ?
ਦੇਖੋ ਭਾਜੀ, ਇੱਕ ਬੜਾ ਕਮਾਲ ਦਾ ਇਨਸਾਨ ਇਸ ਦੁਨੀਆ ਤੋਂ ਚਲ ਗਿਆ। ਮਤਲਬ ਬੜਾ Presence ਆਫ ਮਾਈਂਡ ਉਹਨਾਂ ਦੀ। ਕਿਸੇ ਵੀ ਵਿਸ਼ੇ ਤੇ ਗੱਲ ਤੁਸੀਂ ਕਰ ਲਓ, ਇੱਕ ਬਹੁਤ ਚੰਗੇ ਇਨਸਾਨ ਸੀਗੇ। ਮਤਲਬ ਜੋ ਕਰੈਕਟਰ ਉਹ ਨਿਭਾਉਂਦੇ ਸੀਗੇ, ਉਹ ਕਰੈਕਟਰ 'ਚ ਜਾਨ ਪਾ ਦਿੰਦੇ ਸੀਗੇ। ਮੈਂ ਤੇ ਨਾਲ ਰਿਹਾ, ਮੈਂ 20 ਸਾਲ, 20-22 ਸਾਲ ਤੋਂ ਮੇਰਾ ਭਾਜੀ ਉਹਨਾਂ ਨਾਲ ਪਿਆਰ ਆ। ਪਿਛਲੀ ਉਮਰ ਆ ਕੇ ਉਹਨਾਂ ਨੂੰ ਫਿਲਮਾਂ ਦੇ ਕਰੈਕਟਰ ਮਿਲਣੇ ਸ਼ੁਰੂ ਹੋਏ ਆ, ਬਟ ਜੇ ਕਿਤੇ ਉਹ ਚੜ੍ਹਦੀ ਜਵਾਨੀ ਦੇ ਵਿੱਚ ਫਿਲਮ ਇੰਡਸਟਰੀ 'ਚ ਆਏ ਹੁੰਦੇ ਤੇ as a hero work ਕਰਨਾ ਸੀ ਉਹਨਾਂ ਨੇ, ਜਿੰਨਾ ਉਹਨਾਂ 'ਚ ਟੈਲੈਂਟ ਸੀਗਾ, ਹਨਾ।
ਕੋਈ ਜਰਨੈਲ ਸਰ, ਕੋਈ ਮੂਮੈਂਟ ਹੈ ਜੋ ਬਹੁਤ ਯਾਦ ਰਹਿਣ ਵਾਲਾ ਤੁਹਾਡਾ ਭੱਲਾ ਸਾਹਿਬ ਦੇ ਨਾਲ?
ਮੈਂ ਤੁਹਾਨੂੰ ਗੱਲ ਦੱਸਦਾ, ਸ਼ਾਇਦ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਊਗਾ। ਮਤਲਬ ਮੇਰੇ ਕੋਲ ਕਈ ਸੱਜਣ ਮਿੱਤਰ ਆਉਂਦੇ ਰਹਿੰਦੇ ਨੇ ਕਿ ਭਾਜੀ ਉਹਨਾਂ ਨੂੰ ਆਪਾਂ ਜਿੱਦਾਂ ਕੁਝ ਹੁੰਦੇ ਨੇ ਕਿ ਬੰਦੇ ਸਰਵਾਈਵ ਨਹੀਂ ਕਰ ਪਾਉਂਦੇ, ਜਿੱਦਾਂ ਆਪਾਂ ਕਹਿ ਸਕਦੇ ਹਾਂ।
ਜੀ।
ਤੇ ਭੱਲਾ ਸਾਹਿਬ ਜਿਹੜੇ ਸੀ, ਇੱਕ ਤੇ ਰੱਬ ਦੇ ਬਹੁਤ ਨੇੜੇ ਸੀ, ਰੱਬ ਦੇ ਭੈ 'ਚ ਰਹਿਣ ਵਾਲੇ ਬੰਦੇ ਸੀਗੇ ਤੇ ਦਸਵੰਧ ਬਹੁਤ ਕੱਢਦੇ ਸੀ, ਦਸਵੰਧ ਤੋਂ ਵੀ ਜ਼ਿਆਦਾ ਹੀ ਕੱਢਦੇ ਸੀਗੇ। ਉਹਨਾਂ ਨੂੰ ਕਦੀ ਕੁਝ ਕਹਿ ਦੋ ਕਿ ਉੱਥੇ ਆਹ ਪ੍ਰੋਬਲਮ ਆ ਭਾਜੀ, ਉਹਨਾਂ ਨੂੰ ਮਾੜਾ ਜਿਹਾ ਹੈਲਪ ਕਰ ਦਿਓ, ਉਹ ਆਪ ਆਪ ਪਹੁੰਚ ਜਾਂਦੇ ਸੀ ਹੈਲਪ ਕਰਨ ਉੱਥੇ। ਮੈਨੂੰ ਲੱਗਦਾ ਕਈ ਗਰੀਬ ਬੱਚਿਆਂ ਦੀ ਤੇ ਸਟੱਡੀ ਦਾ ਵੀ ਖਰਚਾ ਉਹੀ ਚੁੱਕਿਆ ਹੋਇਆ ਸੀ ਉਹਨਾਂ ਨੇ। ਮੈਨੂੰ ਜਿੱਥੇ ਤੱਕ ਮੈਨੂੰ ਜੋ ਮੇਰੀ ਨੌਲੇਜ ਵਿੱਚ ਚੀਜ਼ਾਂ ਨੇ, ਕਈਆਂ ਦੇ ਵਿਆਹਾਂ ਤੇ ਗਰੀਬ ਕੁੜੀਆਂ ਦੇ, ਬਹੁਤ ਬਹੁਤ ਆਲਾ ਕਿਸਮ ਦੇ ਇਨਸਾਨ ਸੀਗੇ। ਪਰ ਇਹ ਚੀਜ਼ਾਂ ਬਹੁਤ ਥੋੜੇ ਬੰਦਿਆਂ ਨੂੰ ਪਤਾ। ਬਹੁਤ ਇਹ ਹਿਡਨ ਪਾਰਟ ਹੈ ਉਹਨਾਂ ਦੀ ਲਾਈਫ ਦਾ ਜੀ।
ਪਰ ਜੋ ਕਾਮੇਡੀ ਜਰਨੈਲ ਸਰ ਭੱਲਾ ਜੀ ਕਰਕੇ ਗਏ ਨੇ, ਮੈਨੂੰ ਲੱਗਦਾ ਵੱਖਰਾ ਛਾਪ ਹੈ ਜਿਹੜੀ ਉਹ ਛੱਡ ਕੇ ਗਏ ਨੇ।
ਮੈਂ ਤਾਂ ਹੀ ਦੱਸਿਆ ਨਾ ਕਿ ਇੱਕ ਵਿਲੱਖਣ ਕਿਰਦਾਰ ਸੀਗੇ ਉਹ, ਜਿਹੜਾ ਉਹਨਾਂ ਦੀ ਪ੍ਰੈਜ਼ੈਂਸ ਸੀਗੀ ਉਹ ਜਿੱਦਾਂ ਉਹ ਕੋਈ ਨਹੀਂ ਨਿਭਾ ਸਕਦਾ, ਉਹ ਕਿਰਦਾਰ ਹੀ ਨਿਭਾ ਸਕਦੇ ਸੀਗੇ। ਉਹਨਾਂ ਦਾ ਜਿਹੜਾ ਬੋਲਣ ਦਾ ਲਹਿਜ਼ਾ ਜਾਂ ਉਹਨਾਂ ਦਾ ਪੰਚ ਕਰਨ ਦਾ ਤਰੀਕਾ ਜਾਂ ਉਹਨਾਂ ਦਾ ਮਤਲਬ ਆਪਣੇ ਆਮ ਕਲਾ ਦੇ ਕਲਾਕਾਰਾਂ ਦੇ ਵਿੱਚੋਂ ਇੱਕ ਵੱਖਰਾ ਨਿਕਲਣ ਦਾ ਤਰੀਕਾ, ਉਹ ਉਹਨਾਂ ਦੇ ਕੋਲ ਹੀ ਸੀਗਾ। ਪਿਛਲੇ 2 ਸਾਲ ਤੋਂ ਬਿਮਾਰ ਸੀਗੇ, ਪਰ 2 ਸਾਲ ਤੋਂ ਤੁਸੀਂ ਵੇਖੋ ਕਿ ਮਤਲਬ ਜਿਹੜੇ ਨਾਲ ਦੇ ਕਲਾਕਾਰ ਵੀ ਨੇ, ਉਹ ਵੀ ਬੜੇ ਬਹੁਤ ਮਿਸ ਕਰਦੇ ਸੀ, ਯਾਰ ਭੱਲਾ ਸਾਹਿਬ ਹੁੰਦੇ ਤੇ ਐਂ ਹੋ ਜਾਣਾ ਸੀ ਇੱਥੇ।
ਤੁਹਾਡੀ ਲਾਸਟ ਮੁਲਾਕਾਤ ਜਰਨੈਲ ਸਰ ਕਦੋਂ ਹੋਈ ਸੀ ਤੁਹਾਡੀ?
ਮੇਰੀ 8-9 ਮਹੀਨੇ ਪਹਿਲਾਂ ਹੋਈ ਜੀ ਮੁਲਾਕਾਤ। ਹਾਂਜੀ, ਉਸ ਤੋਂ ਬਾਅਦ ਮੈਂ ਵੀ ਟਰੈਵਲ ਤੇ ਰਿਹਾ, ਬਾਹਰ ਚਲ ਗਿਆ, ਮੈਂ ਇੰਡੀਆ ਘੱਟ ਰਿਹਾ ਵਾਂ। ਹਾਂਜੀ, ਆਹ ਹਜੇ ਸੋਚਦੇ ਹੀ ਸੀ 2-4 ਦਿਨ ਪਹਿਲਾਂ ਅਸੀਂ ਕਿ ਇੱਕ ਦਿਨ ਜਾ ਕੇ ਆਈਏ ਭੱਲਾ ਸਾਹਿਬ ਕੋਲੇ, ਤੇ ਅੱਜ ਕੁਦਰਤੀ ਸਵੇਰੇ ਉੱਠੇ ਤੇ ਬੜੀ ਸ਼ੌਕਿੰਗ ਜੀ ਨਿਊਜ਼ ਮਿਲੀ ਆ।
ਠੀਕ ਹੈ ਸਰ,
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ।
ਠੀਕ ਹੈ, ਧੰਨਵਾਦ ਸਮਾਂ ਦੇਣ ਲਈ।